ਹਾਂਜੀ, ਮੈਂ Kuldeep singh Sidhu, ਖੇਤੀ ਕਿੱਤਾ ਚੈਨਲ ਤੋਂ। ਹਾਂਜੀ, ਅੱਜ ਆਏ ਸੀ ਜੀ ਖੇਤ, ਕਿਉਂਕਿ ਐਤਵਾਰ ਬੇਟਾ ਜੀ ਦੀ ਅੱਜ ਉੱਥੇ ਸੇਵਾ ਸੀ ਸ੍ਰੀ ਹਰਿਮੰਦਰ ਸਾਹਿਬ, ਸੰਡੇ ਦੇ ਸੰਡੇ ਨੂੰ ਜਾਂਦੇ ਆ। ਤੇ ਆਹ ਦੇਖ ਲਓ ਤੁਸੀਂ, ਜੋ ਉਸ ਦਿਨ ਤੁਹਾਨੂੰ ਮੈਂ ਰਿਕਮੈਂਡ ਕੀਤਾ ਸੀ, ਉਹ ਹੀ ਸਪਰੇਅ ਕੀਤੀ ਹੈ ਜੀ। ਤੇ ਬਿਲਕੁਲ ਆਹ ਨੇੜੇ ਦੇਖ ਲਓ ਦਾਣੇ, ਕੋਈ ਕਾਲਾ ਨਹੀਂ, ਕੋਈ ਕੁਛ ਨਹੀਂ ਜੀ, ਬਿਲਕੁਲ ਸਾਫ਼। ਯਾਨੀ ਇੱਕ ਟਿਲਟ ਕੋਰਾਜਨ ਤੇ ਇੱਕ ਦੂਸਰੀ ਜੀ, ਬਸ ਉਹ ਇੱਕ ਤੇਲੇ ਵਾਲੀ ਹੈ, ਉੱਪਰ ਵਾਲੀ, ਬਸ ਉਹ ਤਿੰਨ ਸਪਰੇਅ ਰਲਾ ਕੇ ਦਵਾਈਆਂ ਉਹ ਕੀਤੀਆਂ ਜੀ। ਤੇ ਬਸ ਹੁਣ ਨਾ ਹੀ ਕਰਨੀ, ਇੱਕ ਹੀ ਸਪਰੇਅ ਕਰੀ ਹੈ ਜੀ ਬਸ। 131 ਝੋਨਾ ਹੈ। ਪਿਛਲੀ ਵਾਰੀ ਅੱਧਾ ਲਾਇਆ ਸੀ, ਐਤਕੀ ਸਾਰੇ ਲਾ ਤਾ, 14 ਦੇ 14 ਕਿੱਲੇ ਇੱਥੇ ਜੀ। ਤੇ ਫਿਰ ਉਹ ਬੇਟਾ ਜੀ ਗਏ ਸੀ ਉੱਥੇ ਤੇ ਛੱਡਣ ਨੱਕੇ, ਫਿਰ ਆਟੋਮੈਟਿਕ ਛੱਡ ਜਾਂਗੇ, ਜਦੋਂ ਆਊਗੀ ਮੋਟਰਾਂ ਚੱਲ ਪੈਣੀਆਂ, ਭਰ ਜਾਣੇ, ਕੱਲ੍ਹ ਫਿਰ ਆ ਜਾਂਗੇ। ਅਸੀਂ ਤੇਰੀ ਆਈ ਇੱਥੇ। ਆਹ ਥੋੜ੍ਹਾ ਜਿਹਾ ਗੁਆਂਢੀਆਂ ਦਾ ਪਛੇਤਾ ਲੱਗਾ ਸੀ। ਹਾਂ, ਤੇ ਆਹ ਸਾਰਾ ਆਪਣਾ ਇਸ ਪਾਸੇ। ਤੇ ਇਹ ਜਿਹੜੀ ਜੀ, ਇਹ ਘਬਰਾਇਆ ਨਾ ਕਰੋ, ਜਿੱਥੇ ਗੋਭ ਦੀ ਸੁੰਡੀ ਹਮੇਸ਼ਾ ਹੀ ਜਿੱਥੇ ਛਾਂ ਰਹਿੰਦੀ ਦਰਖਤਾਂ ਦੇ ਥੱਲੇ, ਉੱਥੇ ਆਉਣੀ ਆਉਣੀ ਹੁੰਦੀ ਹੈ 2-4%। ਉਹਦੀ ਕੋਈ ਚਿੰਤਾ ਨਾ ਕਰਿਆ ਕਰੋ। ਮੇਨ ਤਾਂ ਵਿੱਚ ਹੋਣਾ ਚਾਹੀਦਾ, ਵਿੱਚ ਵੀ 1-2% ਦੀ ਕੋਈ ਦਿੱਕਤ ਨਹੀਂ। ਵੈਸੇ ਹੁਣ ਸਹੀ ਨਿਸਰ ਗਿਆ, ਕੋਈ ਨਹੀਂ ਇਹਦੇ ਵਿੱਚ। ਬਸ ਆਹ ਦੇਖੋ ਨਾ, ਆਹ ਦਰਖਤ ਦੇ ਥੱਲੇ ਆਹ ਤੁਹਾਨੂੰ ਚਿੱਟੇ ਦਿਖਾਈ ਦੇ ਰਹੇ ਆ। ਹਾਂ, ਅਗਾਂਹ ਕਿਤੇ ਵੀ ਨਹੀਂ, ਕਿਤੇ ਵੀ ਨਹੀਂ। ਤੇ ਸਪਰੇਅ ਹੋ ਚੁੱਕੀ ਹੈ ਲਾਸਟ, ਪਰਸੋਂ ਕੀਤੀ ਸੀ। ਤੇ ਆਪਾਂ ਹੁਣ ਸਪਰੇਅ ਦੀ ਲੋੜ ਨਹੀਂ, ਲਾਸਟ ਹੀ ਪਾਣੀ, ਲਾਸਟ ਸਪਰੇਅ, ਹੁਣ ਲਾਸਟ ਪਾਣੀ ਲਾ ਰਹੇ ਹਾਂ। ਤੇ 20-25 ਦਿਨਾਂ ਦੇ ਵਿੱਚ ਮੇਰੇ ਖਿਆਲ 'ਚ 20 ਤੋਂ 25 ਦਿਨਾਂ ਦੇ ਵਿੱਚ, ਜਾਂ 30 ਦਿਨ ਲਾ ਲਓ, ਦੇ ਵਿੱਚ ਵਿੱਚ ਤਿਆਰ ਹੋ ਜਾਏਗਾ, ਕਿਉਂਕਿ ਇਹ ਪੀਬੀ ਜਿਹੜੀ PR 131 variety ਹੈ ਨਹੀਂ ਜੀ, ਥੋੜ੍ਹੀ ਲੇਟ ਪੱਕਦੀ, ਯਾਨੀ ਕਿ ਇਸ ਦਾ ਦਾਣਾ ਤਾਂ ਪੱਕ ਜਾਂਦਾ, ਥੋੜ੍ਹੀ ਪਰਾਲੀ ਜਿਹੜੀ ਨਾ ਹਰੀ ਜ਼ਿਆਦਾ ਰਹਿਣ ਕਰਕੇ ਫਿਰ ਉਹ ਆਪਣਾ ਉਸ ਨੂੰ ਨਹੀਂ ਕਹਿੰਦੇ, ਤੇ ਸਲਾਬ ਰਹਿ ਜਾਂਦੀ ਹੈ। ਫਿਰ ਉਹ ਜਦੋਂ ਜਿਹੜੀਆਂ ਉਹਨਾਂ ਦੀਆਂ 12% ਜਾਂ ਕੋਈ ਵੀ ਹੈ, ਉਹ ਫਿਰ ਉਸ ਵਿੱਚ ਥੋੜ੍ਹੀ ਜਿਹੀ ਹੋ ਜਾਂਦਾ। ਤੇ ਥੋੜ੍ਹਾ ਪਕਾ ਕੇ ਮੇਰੇ ਵੀਰ ਵਢਾਇਓ, ਕੋਈ ਕਾਹਲੀ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਅੱਗੇ ਹੀ ਪਰਮਾਤਮਾ ਨੇ ਬਹੁਤ ਨੁਕਸਾਨ ਕਰ ਦਿੱਤਾ। ਜਿੰਨਾ ਵੀ ਆਖਿਆ ਜਾਵੇ, ਆਖੇ ਤੋਂ ਕਹਿ ਹੀ ਨਹੀਂ ਸਕਦੇ ਕੁਛ, ਸ਼ਬਦ ਹੀ ਨਹੀਂ। ਜੇ ਉਸ ਏਰੀਏ ਦੇ ਵਿੱਚ ਅਸੀਂ ਘੁੰਮੇ ਆਂ, ਮੇਰਾ ਬੇਟਾ ਵੀ, ਅਸੀਂ ਹਰਿਆਣੇ ਤੋਂ ਸੇਵਾ ਆਈ ਸੀ, ਉਹ ਵੰਡ ਕੇ ਆਏ ਸੀ। ਤੇ ਧੰਨ ਜਿਗਰਾ ਹੈ ਜਿਹੜੇ ਉਹ ਪਰਿਵਾਰ ਬੈਠੇ ਨੇ, ਚਾਰ ਚੁਫੇਰੇ ਪਾਣੀ ਹੈ, ਨਾ ਕੋਈ ਫੈਸਿਲਿਟੀ ਪਾਣੀ ਪੀਣ ਦੀ ਹੈ, ਨਾ ਕੋਈ ਅੰਦਰ ਬਾਹਰ ਜਾਣ ਦੀ। ਬਹੁਤ ਦੁੱਖ ਹੁੰਦਾ ਜੀ ਪੰਜਾਬ ਤੇ ਜਦੋਂ ਇਸ ਤਰ੍ਹਾਂ ਦੀਆਂ ਵਿਪਤਾਂ ਆਉਂਦੀਆਂ ਨੇ। ਤੇ ਇਹ ਵਿਪਤਾਂ ਜੀ ਮੈਂ ਤੁਹਾਨੂੰ ਦੱਸਦਾ ਵੀ ਇਹ ਸਿਰਫ ਸਰਕਾਰਾਂ ਦੇ ਕਰਕੇ ਆਉਂਦੀਆਂ ਜੀ। ਸਰਕਾਰਾਂ ਨਲਾਇਕ ਨੇ ਬਿਲਕੁਲ। ਜੂਨ ਮਈ ਦੇ ਵਿੱਚ ਪ੍ਰੋਗਰਾਮ ਬਣ ਜਾਂਦਾ ਜੀ, ਆਪਾਂ ਇੰਨੀ ਤਰੀਕ ਤੋਂ ਝੋਨਾ ਲਾਉਣਾ, ਇੰਨਾ ਪਾਣੀ ਛੱਡਣਾ। ਉਦੋਂ ਹੀ ਦਰਿਆਵਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਪਤਾ ਹੁੰਦਾ ਵੀ ਬਰਸਾਤ ਆਉਣੀ, ਭਾਖੜਾ ਡੈਮ ਨੇ ਵੀ ਚੜ੍ਹਨਾ, ਸਾਰੇ ਦਰਿਆ ਪੌਂਗ ਡੈਮ ਨੇ ਵੀ ਚੜ੍ਹਨਾ। ਤੇ ਉਦੋਂ ਤੁਸੀਂ 50-50 ਹਜ਼ਾਰ ਕਿਊਸਿਕ ਪਾਣੀ ਦਰਿਆਵਾਂ 'ਚ ਛੱਡੀ ਜਾਓ, ਨਾਲੇ ਉਹ ਨਹਿਰਾਂ ਦੇ ਕੰਮ ਆਊਗਾ, ਨਾਲੇ ਉਹ ਝੋਨੇ ਦੇ ਕੰਮ ਆਊਗਾ। ਜਦੋਂ ਇਹ ਵਿਪਤਾ ਪਵੇ, ਤੇ ਇਹ ਵਿਪਤਾ ਪਵੇਗੀ ਨਹੀਂ, ਕਿਉਂਕਿ ਡਾਊਨ ਹੋਵੇਗਾ ਤੇ ਲੱਖ ਕਿਊਸਿਕ ਛੱਡ ਲਓ ਕਰੋ ਭਲਾ ਰੋਜ਼ ਦਾ, ਤਾਂ ਵੀ ਫਿਰ ਅਗਾਂਹ ਨਹੀਂ ਹੁੰਦਾ। ਇਹ ਕੀ ਕਰਦੇ ਆ, ਰੋਕ ਲਿਆ ਜੀ, ਸਾਰੀਆਂ ਨਹਿਰਾਂ ਬੰਦ ਕਰਤੀਆਂ, ਸਾਡਾ ਇੰਨਾ ਹੋ ਗਿਆ ਜੀ, ਅੱਜ 400 ਕਿਊਸਿਕ, ਲੱਖ ਕਿਊਸਿਕ ਛੱਡਤਾ, ਅੱਜ 2 ਲੱਖ ਕਿਊਸਿਕ ਛੱਡਤਾ। ਉਹ ਫੇਰ ਇਹਨਾਂ ਦਾ ਹੀ ਹੈ ਨਾ। ਪੰਜਾਬ ਦੇ ਨਾਲ ਗਲਤ, ਬਹੁਤ ਗਲਤ ਹੋ ਰਿਹਾ। ਇਹ ਆਪਾਂ ਨੂੰ ਇਕੱਠੇ ਹੋ ਕੇ ਸਬਕ ਲੈਣਾ ਚਾਹੀਦਾ ਹੈ। BMB ਜਿਹੜਾ ਕਿ 60-40 ਪੰਜਾਬ ਦਾ ਭਾਗ ਹੁੰਦਾ ਸੀ, ਅੱਜ ਉਹਦੇ ਤੇ ਸਾਰਾ ਕੰਟਰੋਲ ਉਸ ਦਾ ਜੀ BJP ਦਾ ਹੈ ਤੇ ਬੰਦਿਆਂ ਦਾ, ਚਲੋ ਸਰਕਾਰ ਉਹਨਾਂ ਦੀ ਹੈ, ਸੈਂਟਰ 'ਚ ਤਾਂ ਉਹਨਾਂ ਦਾ ਹੀ ਆ। ਤੇ ਉਹ ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਵੀਡੀਓ ਵਾਇਰਲ ਹੋਇਆ, ਉਹ ਹੱਸ ਰਿਹਾ ਸੀ ਸਾਰਾ ਮਹਿਕਮਾ, ਜਿਹੜੇ ਵੀ ਅਫਸਰ ਲੱਗੇ ਨੇ ਉੱਥੇ। ਹਾਂਜੀ, ਆਂਹਦੇ ਇੰਨਾ ਹੋਰ ਗੇਟ ਖੋਲ੍ਹ ਦਿਓ, ਨਾ ਰਹੇਗਾ ਬਾਂਸ, ਨਾ ਵਜੇਗੀ ਬੰਸਰੀ। ਵੀ ਨਾ ਇਹ ਰਹਿਣਗੇ ਤੇ ਨਾ ਹੀ ਇਹ ਰੌਲਾ ਪਾਉਣਗੇ। ਇਹ ਹੈ ਜੀ। ਚਲੋ ਜੀ, ਇੰਨੀਆਂ ਗੱਲਾਂ ਸੀ। ਹੋਰ ਜੀ, ਰੱਬ ਮਿਹਰ ਕਰੇ, ਸੱਚੇ ਪਾਤਸ਼ਾਹ ਉਹਨਾਂ ਤੇ ਵੀ ਮਿਹਰ ਕਰੇ ਜਿਨ੍ਹਾਂ ਦਾ ਡੋਬਾ ਹੋ ਗਿਆ। ਸੱਚੇ ਪਾਤਸ਼ਾਹ ਉਹਨਾਂ ਨੂੰ ਇਤਫਾਕ ਬਖਸ਼ੇ ਤੇ ਆਪਣੇ ਵੀ ਜਿਹੜੇ ਰਹਿ ਗਈ ਹੈ ਤੇ 30% ਖੇਤੀ ਪੰਜਾਬ ਦੀ ਨਸ਼ਟ ਹੋ ਗਈ ਹੈ ਜੀ, ਥੋੜ੍ਹੀ ਨਹੀਂ ਹੁੰਦੀ। ਤੇ ਚਲੋ ਜੀ, ਹੁਣ ਇਹ ਪਰਮਾਤਮਾ ਅੱਗੇ ਨਹੀਂ, ਪਰ ਅਰਦਾਸ ਹੀ ਕਰ ਸਕਦੇ ਹਾਂ ਆਪਾਂ। ਤੇ ਇੰਨੀ ਗੱਲਾਂ ਕਹਿੰਦਾ ਹੋਇਆ, ਕਿਉਂਕਿ ਮਨ ਬਹੁਤ ਦੁਖੀ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।